ਸਤਿ ਸ੍ਰੀ ਅਕਾਲ ਸੰਗਤ ਜੀ, ਅੱਜ ਅਸੀਂ ਆਏ ਹਾਂ ਧਰਤੀ ਦੇ ਅਦਭੁਤ ਕਰਿਸ਼ਮੇ ਨੂੰ ਵੇਖਣ ਲਈ Rotorua ਨਿਊਜ਼ੀਲੈਂਡ ਦੇ ਵਿੱਚ, ਜਿੱਥੇ ਧਰਤੀ ਆਪਣੇ ਅੰਦਰਲੇ ਤਾਪ ਨਾਲ ਗਰਮ ਪਾਣੀ ਦੇ ਸਰੋਤੇ ਉਬਾਲਦੀ ਹੈ। ਇਹ ਨਜ਼ਾਰੇ ਸਾਨੂੰ ਕੁਦਰਤ ਦੀ ਅਸਲੀ ਤਾਕਤ ਦਾ ਅਹਿਸਾਸ ਕਰਾਉਂਦੇ ਹਨ ਤੇ ਜਦੋਂ ਗਰਮ ਗਰਮ ਪਾਣੀ ਦੇ ਕੁੰਡਾਂ ਦੀ ਗੱਲ ਹੋਵੇ ਤਾਂ ਸਭ ਤੋਂ ਪਹਿਲਾਂ ਯਾਦ ਆਉਂਦਾ ਹਿਮਾਚਲ ਪ੍ਰਦੇਸ਼ ਦਾ ਪਵਿੱਤਰ Manikarn sahib, ਜਿੱਥੇ ਧਰਤੀ ਦੀ ਗਰਮੀ ਵੀ ਹੈ ਤੇ ਗੁਰੂ ਸਾਹਿਬ ਜੀ ਦੀ ਅਸੀਸ ਵੀ ਹੈ। ਅੱਜ ਅਸੀਂ ਕੁਦਰਤ ਦੀ ਸ਼ਕਤੀ ਤੇ ਧਾਰਮਿਕ ਸ਼ਰਧਾ ਦੋਹਾਂ ਦੇ ਰੰਗ ਇਕੱਠੇ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਤਾਂ ਆਪਣੀ ਅਗਲੀ ਵੀਡੀਓ ਜ਼ਰੂਰ ਦੇਖਣਾ। ਇੱਥੇ ਕੁਦਰਤ ਦੀਆਂ ਗਰਮ ਤਾਕਤਾਂ, ਧਾਰਮਿਕ ਕਥਾਵਾਂ ਤੇ ਮਨੁੱਖੀ ਜੀਵਨ ਮਿਲ ਕੇ ਇੱਕ ਬਿਹਤਰੀਨ ਅਨੁਭਵ ਪੇਸ਼ ਕਰਦੀਆਂ ਹਨ। ਇਸ ਯਾਤਰਾ ਵਿੱਚ ਅਸੀਂ ਦੋ ਬਹੁਤ ਹੀ ਖਾਸ ਥਾਵਾਂ ਤੇ ਜਾਵਾਂਗੇ, Rotorua ਜੋ ਕਿ ਨਿਊਜ਼ੀਲੈਂਡ ਦੇ ਵਿੱਚ ਅਤੇ Manikarn sahib ਹਿਮਾਚਲ ਪ੍ਰਦੇਸ਼ ਭਾਰਤ ਦੇ ਵਿੱਚ ਹੈ। ਦੋਵੇਂ ਥਾਵਾਂ ਜਿਹੜੀਆਂ ਗਰਮ ਪਾਣੀ ਦੇ ਕੁੰਡਾਂ ਲਈ ਬਹੁਤ ਮਸ਼ਹੂਰ ਹਨ, ਪਰ ਇੱਥੇ ਦੀਆਂ ਕਥਾਵਾਂ, ਲੋਕ ਜੀਵਨ ਅਤੇ ਤਜਰਬੇ ਬਿਲਕੁਲ ਵੱਖਰੇ ਹਨ। ਜੇ ਆਪਾਂ ਗੱਲ ਕਰੀਏ ਨਿਊਜ਼ੀਲੈਂਡ ਅਤੇ ਭਾਰਤ ਦੀ, ਇਹ ਦੋਵਾਂ ਥਾਵਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਉੱਥੇ ਜਿਹੜੀ ਗੁਰੂ ਦੀ ਕਿਰਪਾ ਹੈ ਗੁਰੂ ਨਾਨਕ ਸਾਹਿਬ ਜੀ ਦੀ, ਤੇ ਇੱਥੇ ਜਿਹੜਾ ਕੁਦਰਤ ਦਾ ਦੌਰ ਚੱਲਦਾ ਪਿਆ ਹੈ। ਚਲੋ ਪਹਿਲਾਂ ਗੱਲ ਕਰੀਏ Rotorua ਦੀ। Rotorua ਨਿਊਜ਼ੀਲੈਂਡ ਦੇ ਉੱਤਰੀ ਟਾਪੂ ਤੇ ਸਥਿਤ ਹੈ ਤੇ ਇਹ ਟਾਪੂ ਵੋਲਕੈਨਿਕ ਜ਼ੋਨ ਵਿੱਚ ਆਉਂਦਾ ਹੈ। ਇਸ ਖੇਤਰ ਦੀ ਭੂਗੋਲਿਕ ਤਾਕਤਾਂ ਕਾਰਨ ਇੱਥੇ ਧਰਤੀ ਹਮੇਸ਼ਾ ਗਰਮ ਹੈ। ਗਰਮ ਪਾਣੀ, geyser, ਬਬਲਿੰਗ ਮੱਡ ਪੂਲ, ਰੰਗ ਬਰੰਗੇ ਪੂਲ ਅਤੇ ਧੂੰਆਂਦਾਰ ਘਾਟੀਆਂ ਹਰ ਜਗ੍ਹਾ ਮਿਲਦੀਆਂ ਹਨ। ਪੋਹੋਤੂ geyser, ਇਹ geyser ਹਰ ਦਿਨ ਕਈ ਵਾਰ 30 ਮੀਟਰ ਉੱਚਾ ਪਾਣੀ ਅਸਮਾਨ ਵਿੱਚ ਛੱਡਦਾ ਹੈ। ਜਦ ਤੁਸੀਂ ਇੱਥੇ ਖੜੇ ਹੋਵੋਗੇ, ਧਰਤੀ ਦੀ ਤਾਕਤ ਮਹਿਸੂਸ ਹੋਵੇਗੀ। ਇੱਥੇ ਇੱਕ ਮਾਓਰੀ ਭਾਸ਼ਾ ਵਿੱਚ ਜਗ੍ਹਾ ਦਾ ਨਾਂ ਹੈ ਵਾਇਓ ਟਾਪੂ ਥਰਮਲ ਵੰਡਰਲੈਂਡ। ਰੰਗ ਬਰੰਗੇ pool, champagne pool, artist palette ਅਤੇ geyser, ਇਹ ਥਾਂ ਅਦਭੁਤ ਹੈ। ਹੈਲਗੇਟ ਇੱਕ ਹੋਰ ਬਹੁਤ ਸੋਹਣੀ ਜਗ੍ਹਾ ਹੈ। ਗਰਮ ਮਿੱਟੀ ਦੇ ਹੋਂਦ, ਸਲਫਰ ਵਾਲੇ ਪੂਲ ਅਤੇ ਗਰਮ ਹਵਾ ਵਾਲੀਆਂ ਘਾਟੀਆਂ। ਇੱਥੇ ਲੋਕ ਬਹੁਤ ਜ਼ਿਆਦਾ ਇਲਾਜ ਅਤੇ ਸਪਾ ਲਈ ਆਉਂਦੇ ਹਨ, ਕਿਉਂਕਿ ਸਕਿਨ ਦੇ ਲਈ ਜਿਹੜਾ ਮੱਡ ਵਾਲੀ ਜਗ੍ਹਾ ਹੈ ਬਹੁਤ ਵਧੀਆ ਹੈ। ਕੁਈਰਾਓ ਪਾਰਕ ਇੱਕ ਫ੍ਰੀ ਪਬਲਿਕ ਪਾਰਕ ਹੈ, ਜਿੱਥੇ ਤੁਸੀਂ ਗਰਮ ਪਾਣੀ ਦੇ ਕੁੰਡਾਂ, ਹੋਂਦਾਂ ਅਤੇ ਧੂੰਆਂਦਾਰ ਝੀਲਾਂ ਦੇ ਕੋਲ ਤੁਰ ਸਕਦੇ ਹੋ। ਜੇ ਆਪਾਂ ਗੱਲ ਕਰੀਏ ਮਾਓਰੀ ਸੱਭਿਆਚਾਰ ਦੀ, Rotorua ਦੇ ਮਾਓਰੀ ਲੋਕ ਸਦੀਆਂ ਤੋਂ ਇੱਥੇ ਰਹਿ ਕੇ ਗਰਮ ਪਾਣੀ ਨਾਲ ਆਪਣਾ ਖਾਣਾ ਬਣਾਉਂਦੇ ਹਨ, ਨਹਾਉਂਦੇ ਅਤੇ ਇਲਾਜ ਕਰਦੇ ਹਨ। ਫਾਕਾਰੇਵਾ ਰੇਵਾ ਮਾਓਰੀ ਵਿਲੇਜ ਹੈ। ਇੱਥੇ ਤੁਸੀਂ ਮਾਓਰੀ ਸੱਭਿਆਚਾਰ, ਕਲਾ, ਨਿਰਤ ਕਲਾ ਤੇ ਗੀਤ ਸੰਗੀਤ ਦੇਖ ਸਕਦੇ ਹੋ। ਇਹ ਥਾਂ ਸਿਰਫ ਕੁਦਰਤੀ ਦ੍ਰਿਸ਼ਾਂ ਲਈ ਹੀ ਨਹੀਂ, ਸਗੋਂ ਘਰਾਂ ਤੇ ਹੋਟਲਾਂ ਦੀ ਹੀਟਿੰਗ, ਸਪਾ ਤੇ ਸੈਰ ਸਪਾਟੇ ਲਈ ਵਰਤੀ ਜਾਂਦੀ ਹੈ, ਕਿਉਂਕਿ ਜਿਹੜਾ ਇੱਥੋਂ ਦਾ ਦ੍ਰਿਸ਼ ਹੈ ਬਹੁਤ ਹੀ ਵਧੀਆ ਤੇ ਦੇਖਣ ਵਾਲਾ ਹੁੰਦਾ ਹੈ। ਬਹੁਤ ਲੋਕ ਜਿਹੜੇ ਆਕਲੈਂਡ ਤੋਂ ਜਿਹੜਾ ਉੱਥੇ ਜਾਂਦੇ ਆ ਤੇ ਦ੍ਰਿਸ਼ ਦੇਖਦੇ ਆ। ਤੇ ਹੁਣ ਆਪਾਂ ਚੱਲਦੇ ਹਾਂ Manikarn sahib ਵੱਲ। ਇਹ ਹਿਮਾਚਲ ਪ੍ਰਦੇਸ਼ ਦੇ ਪਰਬਤੀ ਘਾਟੀ ਵਿੱਚ ਸਥਿਤ ਹੈ। ਇੱਥੇ ਵੀ ਧਰਤੀ ਦੇ ਅੰਦਰੋਂ ਗਰਮ ਪਾਣੀ ਨਿਕਲਦਾ ਹੈ, ਪਰ ਇਹ ਥਾਂ ਸਿਰਫ ਕੁਦਰਤੀ ਖੂਬਸੂਰਤੀ ਲਈ ਹੀ ਨਹੀਂ, ਸਗੋਂ ਧਾਰਮਿਕ ਅਤੇ ਆਤਮਿਕ ਮਹੱਤਵ ਲਈ ਮਸ਼ਹੂਰ ਹੈ। ਸਿੱਖ ਧਰਮ ਅਨੁਸਾਰ ਗੁਰੂ ਨਾਨਕ ਦੇਵ ਜੀ ਇੱਥੇ ਯਾਤਰਾ ਤੇ ਆਏ। ਕਹਾਣੀ ਹੈ ਕਿ ਜਦ ਲੰਗਰ ਲਈ ਰੋਟੀਆਂ ਸੇਕਣ ਦੀ ਲੋੜ ਸੀ ਨਾ, ਤਾਂ ਗਰਮ ਪਾਣੀ ਦੇ ਕੁੰਡਾਂ ਵਿੱਚ ਲੰਗਰ ਤਿਆਰ ਕੀਤਾ ਗਿਆ। ਇਸ ਜਗ੍ਹਾ ਤੇ ਗੁਰੂ ਨਾਨਕ ਸਾਹਿਬ ਜੀ ਦੀ ਬਹੁਤ ਕਿਰਪਾ ਹੈ।
ਅੱਜ ਵੀ Manikarn sahib ਵਿੱਚ ਲੰਗਰ, ਗੁਰਦੁਆਰਾ, ਗਰਮ ਪਾਣੀ ਦੇ ਕੁੰਡ ਅਤੇ ਇਸ਼ਨਾਨ ਹੁੰਦੇ ਹਨ। ਲੋਕ ਇੱਥੇ ਇਲਾਜ, ਧਾਰਮਿਕ ਯਾਤਰਾ ਤੇ ਆਤਮਿਕ ਸ਼ਾਂਤੀ ਲਈ ਆਉਂਦੇ ਹਨ। Manikarn sahib ਦੀ ਪਰਬਤੀ ਘਾਟੀ, ਹਰੇ ਭਰੇ ਜੰਗਲ, ਪਵਿੱਤਰ ਦਰਿਆ ਤੇ ਗਰਮ ਪਾਣੀ ਦੇ ਕੁੰਡ ਇੱਥੇ ਆਉਣ ਵਾਲੇ ਹਰ ਯਾਤਰੀ ਲਈ ਸੁੰਦਰ ਅਨੁਭਵ ਬਣਾਉਂਦੇ ਹਨ। ਜੇ ਆਪਾਂ ਗੱਲ ਕਰੀਏ ਦੋਨਾਂ ਜਗ੍ਹਾ ਦੀ ਤੁਲਨਾ ਦੀ, Rotorua ਕੁਦਰਤੀ ਜਾਦੂ, geyser, ਮੱਡ ਪੂਲ, ਰੰਗ ਬਰੰਗੇ ਪੂਲ, ਮੌਰੀ ਸੱਭਿਆਚਾਰ, ਸਪਾ ਤੇ ਸੈਰ ਸਪਾਟੇ ਲਈ ਹੈ ਅਤੇ Manikarn sahib ਧਾਰਮਿਕ ਮਹੱਤਵ, ਗੁਰੂ ਨਾਨਕ ਦੇਵ ਜੀ ਦੀ ਯਾਦ, ਲੰਗਰ ਅਤੇ ਗਰਮ ਪਾਣੀ ਵਾਲੇ ਕੁੰਡ। ਦੋਵੇਂ ਥਾਵਾਂ ਲਈ ਸਾਡੇ ਲਈ ਇੱਕੋ ਹੀ ਸਿੱਖਿਆ ਦਿੰਦੇ ਹਨ: ਕੁਦਰਤ ਦੀਆਂ ਤਾਕਤਾਂ ਸਿਰਫ ਦ੍ਰਿਸ਼ਾਂ ਹੀ ਲਈ ਹੀ ਨਹੀਂ, ਸਗੋਂ ਮਨੁੱਖੀ ਜੀਵਨ, ਧਾਰਮਿਕ ਅਤੇ ਆਤਮਿਕ ਤਜਰਬਿਆਂ ਲਈ ਬਹੁਤ ਜ਼ਰੂਰੀ ਹਨ। ਤਾਂ ਦੋਸਤੋ, ਹੁਣ ਤੁਹਾਡੇ ਕੋਲ ਇੱਕ ਚੋਣ ਹੈ, ਕਿਹੜੀ ਯਾਤਰਾ ਪਹਿਲਾਂ ਕਰਨੀ ਹੈ, Rotorua ਦੇ ਕੁਦਰਤੀ ਗਰਮ ਪਾਣੀ ਤੇ ਚਮਤਕਾਰਾਂ ਦੀ ਅਨੁਭਵ ਜਾਂ Manikarn sahib ਦੇ ਧਾਰਮਿਕ ਅਤੇ ਆਤਮਿਕ ਅਨੁਭਵ ਦੀ? ਧੰਨਵਾਦ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।